ਤੁਹਾਡਾ ਪਹਿਲੀ ਵਾਰ ਮਿਲਾਪ ਕਿ- ਕਿੱਥੇ ਹੋਇਆ ਸੀ ਭਾਈ ਸਾਹਿਬ ਨਾਲ?
ਸਾਡਾ ਦਰਬਾਰ ਸਾਹਿਬ ਹੀ।
ਉਸ ਤੋਂ ਬਾਅਦ ਸੰਘਰਸ਼ ਦੇ ਵਿੱਚ ਵਿੱਚ ਫਿਰ ਇਕੱਠੇ ਰਹੇ ਜੀ?
ਨਹੀਂ, ਆਪਾਂ ਤੇ ਇਕੱਠੇ ਜੋ ਸਾਡੀ ਜਥੇਬੰਦੀ ਇਕੱਠੀ ਹੀ ਅਕਾਲ ਫਾਊਂਡੇਸ਼ਨ। ਪਹਿਲਾਂ ਉਹ ਕਨਵੀਨਰ ਸੀ, ਫਿਰ ਬਾਅਦ ਦੇ ਵਿੱਚ ਜਦੋਂ ਅੰਡਰਗਰਾਉਂਡ ਹੋਣਾ ਪਿਆ ਸਾਰਿਆਂ ਨੂੰ ਹੀ ਤੇ ਉਹ ਦੂਰ ਹਨ ਤੇ ਮੈਂ ਫਿਰ ਐਕਟਿੰਗ ਕਨਵੀਨਰ ਦੇ ਤੌਰ ਤੇ ਕੰਮ ਕੀਤਾ।
ਹੂੰ
ਜਦੋਂ ਨਕਲੀ ਨਿਰੰਕਾਰੀਆਂ ਨੇ ਉੱਨੀ ਸੌ ਅਠੱਤਰ ਦਾ ਸਾਕਾ ਵਰਤਾਇਆ, ਤੇਰਾਂ ਸਿੰਘ ਸ਼ਹੀਦ ਹੋ ਗਏ, ਅਠੱਤਰ ਜ਼ਖਮੀ ਹੋ ਗਏ, ਉਦੋਂ ਹਿਸਾਬ ਲੈਣ ਵਾਸਤੇ ਵੱਖ-ਵੱਖ ਸਿੰਘਾਂ ਦੇ ਜਥੇ ਤਿਆਰ ਹੋਏ।
ਹੂੰ
ਇੱਕ ਜਥਾ ਜਿਹੜਾ ਸੀ ਉਹ ਇਹਨਾਂ ਦਾ ਸੀ, ਜਿਹੜਾ ਭਾਈ ਜਥੇਦਾਰ ਰਾਮ ਸਿੰਘ ਚਲੱਦਾ, ਭਾਈ ਸੁਰਿੰਦਰ ਸਿੰਘ ਸੋਢੀ ਤੇ ਇਹ ਸਾਰੇ ਇਕੱਠੇ ਹੋ ਕੇ ਫਿਰ ਇਹਨਾਂ ਨੇ ਇੱਕ ਜਥਾ ਤਿਆਰ ਕੀਤਾ।
ਹੂੰ
ਤੇ ਜਿਹੜਾ ਸਭ ਤੋਂ ਵੱਡਾ ਇਤਿਹਾਸਕ ਕਦਮ ਇਹਨਾਂ ਨੇ ਚੁੱਕਿਆ ਸੀ ਨਾ, ਉਹ ਸੀ ਡੀ ਜੀ ਪੀ ਗਿੱਲ, ਜਿਹੜਾ ਸਿੱਖ ਕੌਮ ਦੇ ਲਹੂ ਵਿੱਚ ਨਹਾਉਣ ਵਾਲਾ ਸੀ, ਸਿੱਖ ਨੌਜਵਾਨੀ ਦੇ ਲਹੂ ਵਿੱਚ ਨਹਾਉਣ ਵਾਲਾ ਸੀ, ਉਹਦੀ ਉਹਦੇ ਡਰਾਮੇ ਨੂੰ ਇਹਨਾਂ ਨੇ ਜੱਗ ਜ਼ਾਹਰ ਕੀਤਾ। ਉਹ ਜਿਹੜੀ ਖਬਰ ਸੀ ਉਹਨੇ ਪੂਰੀ ਦੁਨੀਆ ਦੇ ਵਿੱਚ ਇੱਕ ਸੁਨਹਿਰੀ ਇਤਿਹਾਸ ਵਾਂਗੂ ਜੁਝਾਰੂ ਸੰਘਰਸ਼ ਦੀ ਸੱਚਾਈ ਨੂੰ ਦਰਜ ਕਰ ਦਿੱਤਾ। ਇਹਨਾਂ ਦੇ ਉੱਤੇ ਫਿਰ ਝੂਠਾ ਕੇਸ ਪਾਇਆ ਗਿਆ। ਇਹਨਾਂ ਬੀਬੀ ਕੁਲਬੀਰ ਕੌਰ, ਇਹਨਾਂ ਦੀ ਸਿੰਘਣੀ ਨੂੰ ਵੀ, ਤੇ ਬੱਚਾ ਹੀ ਰਣਵੀਰ ਸਿੰਘ ਛੋਟਾ ਜਿਹਾ, ਉਹਦੇ ਸਾਹਮਣੇ ਇਹਨਾਂ ਨੂੰ ਕੋਹ ਕੋਹ ਕੇ ਟਾਰਚਰ ਕੀਤਾ। ਤੇ ਉਹਦੀਆਂ ਜਿਹੜੀਆਂ ਮੈਡੀਕਲ ਰਿਪੋਰਟਾਂ ਨੇ ਨਾ, ਉਹ ਵੀ ਪੰਜਾਬ ਪੁਲਿਸ ਦੀ, ਹਿੰਦ ਸਟੇਟ ਦੀ ਕਰੂਅਲਟੀ ਨੂੰ ਜੱਗ ਜ਼ਾਹਰ ਕਰਦੀਆਂ। ਮੁਖ ਸਾਹਿਬ ਆ ਜਾਓ।
ਅਕਾਲ ਫੈਡਰੇਸ਼ਨ ਦੇ ਮੁਖੀ ਤੇ ਸਿੱਖ ਸੰਘਰਸ਼ ਦੇ ਬਹੁਤ ਵੱਡੇ ਸੰਘਰਸ਼ਸ਼ੀਲ ਯੋਧੇ ਭਾਈ ਕੰਵਰ ਸਿੰਘ ਧਾਮੀ ਅੱਜ ਸਰੀਰਕ ਤੌਰ ਤੇ ਚਾਲਾ ਮਾਰ ਗਏ ਨੇ ਔਰ ਇਸੇ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਪੰਥ ਦੀਆਂ ਨਾਮਵਰ ਸ਼ਖਸੀਅਤਾਂ ਨੇ, ਉਹਨਾਂ ਦੇ ਵੱਲੋਂ ਅੰਤਮ ਸੰਸਕਾਰ ਦੇ ਵਿੱਚ ਹਾਜ਼ਰੀਨ ਹੋਇਆ ਜਾ ਰਿਹਾ। ਤਾਂ ਗੱਲਬਾਤ ਕਰ ਲੈਂਦੇ, ਭਾਈ ਨਰਾਇਣ ਸਿੰਘ ਨੇ ਸਾਡੇ ਨਾਲ ਖਾਸ ਤੌਰ ਤੇ ਇਕੱਠਿਆਂ ਸੰਘਰਸ਼ ਕੀਤਾ, ਤਾਂ ਬਹੁਤ ਵੱਡੀਆਂ ਖਾਸ ਤੌਰ ਤੇ ਭੂਮਿਕਾ ਰਹੀਆਂ। ਗੱਲਬਾਤ ਕਰਦੇ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਦੁੱਖ ਹੈ ਕਿ ਤੁਹਾਡੇ ਸੰਘਰਸ਼ਸ਼ੀਲ ਸਾਥੀ ਜਿਹੜਾ ਇਸ ਦੁਨੀਆ ਨੂੰ ਰੁਖਸਤ ਹੋ ਗਿਆ ਜੀ।
ਵੇਖੋ, ਦੁੱਖ ਦਾ ਤੇ ਖਾਲਸਾਈ ਡਿਕਸ਼ਨਰੀ ਦੇ ਵਿੱਚ ਕੋਈ ਸ਼ਬਦ ਹੀ ਨਹੀਂ ਆ। ਦੁੱਖ ਸੁੱਖ ਦੋਨੋਂ ਸਮ ਕਰ ਜਾਣੇ। ਤੇ ਗੁਰਬਾਣੀ ਦਾ ਫਰਮਾਨ ਆ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ।
ਸੱਦੇ ਉੱਠੀ ਜਾਏ।
ਜਦੋਂ ਸਮਾਂ ਆ ਗਿਆ, ਜਿੰਨੀ ਸਵਾਸਾਂ ਦੀ ਪੂੰਜੀ ਮਿਲੀ ਸੀ ਉਹ ਪੂਰੀ ਹੋ ਗਈ, ਤੇ ਉਦੋਂ ਅਕਾਲ ਚਲਾਣਾ ਕਰ ਗਏ।
ਹੂੰ
ਪਰ ਯਾਦਾਂ ਤੇ ਰਹਿੰਦੀਆਂ, ਬਹੁਤ ਵੱਡੀਆਂ ਇਤਿਹਾਸਕ ਯਾਦਾਂ ਨੇ। ਜਦੋਂ ਨਕਲੀ ਨਿਰੰਕਾਰੀਆਂ ਨੇ ਉੱਨੀ ਸੌ ਅਠੱਤਰ ਦਾ ਸਾਕਾ ਵਰਤਾਇਆ, ਤੇਰਾਂ ਸਿੰਘ ਸ਼ਹੀਦ ਹੋ ਗਏ, ਅਠੱਤਰ ਜ਼ਖਮੀ ਹੋ ਗਏ, ਉਦੋਂ ਹਿਸਾਬ ਲੈਣ ਵਾਸਤੇ ਵੱਖ-ਵੱਖ ਸਿੰਘਾਂ ਦੇ ਜਥੇ ਤਿਆਰ ਹੋਏ। ਇੱਕ ਜਥਾ ਜਿਹੜਾ ਸੀ ਉਹ ਇਹਨਾਂ ਦਾ ਸੀ, ਜਿਹੜਾ ਭਾਈ ਜਥੇਦਾਰ ਰਾਮ ਸਿੰਘ ਚਲੱਦਾ, ਭਾਈ ਸੁਰਿੰਦਰ ਸਿੰਘ ਸੋਢੀ ਤੇ ਇਹ ਸਾਰੇ ਇਕੱਠੇ ਹੋ ਕੇ ਫਿਰ ਇਹਨਾਂ ਨੇ ਇੱਕ ਜਥਾ ਤਿਆਰ ਕੀਤਾ ਤੇ ਫਿਰ ਉਹਦੇ 'ਚ ਵੱਡਾ ਰੋਲ ਅਦਾ ਕੀਤਾ।
ਜਿਹੜੀ ਅਕਾਲ ਫੈਡਰੇਸ਼ਨ ਸੀ ਉਹ ਉਹ ਵੀ ਇਸੇ ਕੰਮ ਕਰਕੇ ਹੋਂਦ ਵਿੱਚ ਆਈ ਸੀ।
ਅਕਾਲ ਫੈਡਰੇਸ਼ਨ ਜਦੋਂ ਧਰਮ ਯੁੱਧ ਮੋਰਚਾ ਲੱਗ ਗਿਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਆ, ਤੇ ਬੜੀਆਂ ਵੱਖ-ਵੱਖ ਪਾਸਿਆਂ ਤੋਂ ਰਾਵਾਂ ਆ ਰਹੀਆਂ ਸੀ ਵੀ ਨਿਰੰਕਾਰੀਆਂ ਨੂੰ ਮਾਫ ਕਰਤਾ ਜਾਏ, ਉਹ ਮਾਫੀ ਮੰਗ ਲੈਂਦੇ ਆ ਐਉਂ। ਤੇ ਉਹ ਜਥੇਦਾਰ ਅਜਨੋਆ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਸੀ ਵੀ ਚਿੱਠੀਆਂ ਵੱਖ-ਵੱਖ ਪਾਈਆਂ ਜਾਂਦੀਆਂ ਸੀ ਨਾ, ਤੇ ਪ੍ਰੈਸ ਜਾਂਦੀ ਸੀ, ਪੁੱਛਦੀ ਸੀ ਵੀ ਉਹਨਾਂ ਦੀਆਂ ਚਿੱਠੀਆਂ ਆਈਆਂ। ਫਿਰ ਜਥੇਦਾਰ ਅਜਨੋਆ ਦੇ ਸਾਹਿਬ ਦਾ ਸਾਡੇ ਨਾਲ ਬੜਾ ਪ੍ਰੇਮ ਹੁੰਦਾ ਸੀ, ਖਾਸ ਕਰਕੇ ਆ ਜਥੇਦਾਰ ਮਹਿੰਦਰ ਸਿੰਘ ਜੀ ਖੋਦੇ ਬੇਟ ਤੇ ਸਰਦਾਰ ਵਰਿਆਮ ਸਿੰਘ ਹੁੰਦੇ ਸੀ ਤੇ ਮੈਂ ਹੁੰਦਾ ਹਾਂ, ਹੋਰ ਸਿੰਘ ਹੀ, ਡਾਕਟਰ ਮਨਜੀਤ ਸਿੰਘ। ਉਹਨਾਂ ਨੇ ਆਖਿਆ ਵੀ ਕੀ ਕਰੀਏ। ਉਹਨਾਂ ਨੇ ਸਲਾਹ ਲਈ, ਆਪਾਂ ਸਲਾਹ ਦਿੱਤੀ। ਉਹਨਾਂ ਨੇ ਇੱਕ ਇਹੋ ਜਿਹਾ ਆਦੇਸ਼ ਜਾਰੀ ਕੀਤਾ ਵੀ ਇਹੋ ਜਿਹੀਆਂ ਲੱਖਾਂ ਚਿੱਠੀਆਂ ਰੋਜ਼ ਆਉਂਦੀਆਂ ਰਹਿੰਦੀਆਂ ਨੇ, ਜੋ ਅਕਾਲ ਤਖਤ ਸਾਹਿਬ ਤੋਂ ਇੱਕ ਵਾਰੀ ਹੁਕਮਨਾਮਾ ਜਾਰੀ ਹੋ ਜਾਂਦਾ ਉਹ ਕਦੀ ਵਾਪਸ ਨਹੀਂ ਲਿਆ ਜਾਂਦਾ। ਜਿਹੜਾ ਅਕਾਲ ਤਖਤ ਸਾਹਿਬ ਦੀ ਆ ਗਈ ਸ਼ਰਨ ਪੈ ਜੇ ਤੇ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਕੇ ਗੁਨਾਹਾਂ ਦੀ ਤਨਖਾਹ ਭੁਗਤ ਲਏ, ਤੇ ਇਹ ਪ੍ਰਕਿਰਿਆ ਵਾ ਸਾਡੀ, ਉਹ ਉਹਨਾਂ ਨੇ ਕੀਤਾ। ਫਿਰ ਉਦੋਂ ਬੜੀਆਂ ਇਹੋ ਜਿਹੀਆਂ ਅਕਾਲ ਤਖਤ ਸਾਹਿਬ ਦੇ ਬਾਰੇ ਸਾਜ਼ਿਸ਼ਾਂ ਚੱਲ ਰਹੀਆਂ ਸੀ, ਤੇ ਉਹਨਾਂ ਸਾਜ਼ਿਸ਼ਾਂ ਨੂੰ ਠੱਲਣ ਵਾਸਤੇ ਉਹਨਾਂ ਦੇ ਹੀ ਸੋਚ ਦੇ ਮੁਤਾਬਕ ਅਕਾਲ ਫੈਡਰੇਸ਼ਨ, ਜਿਹੜੀ ਅਕਾਲ ਤਖਤ ਸਾਹਿਬ ਦੀ, ਜਿਵੇਂ ਜਥੇਦਾਰ ਅਕਾਲੀ ਫੂਲਾ ਸਿੰਘ ਹੁੰਦੇ ਸੀ ਤੇ ਉਹਨਾਂ ਦੀ ਇੱਕ ਆਪਣੀ ਨਾਲ ਫੌਜ ਵੀ ਹੁੰਦੀ ਸੀ, ਉਹ ਜਥੇਦਾਰ ਅਜਨੋਆ ਸਾਹਿਬ ਇਹੋ ਜਿਹਾ ਕੰਮ ਤਿਆਰ ਕਰਨਾ ਚਾਹੁੰਦੇ।
ਉਹਨਾਂ ਨੂੰ ਵੀ ਸੱਦਾ ਆ ਗਿਆ ਛੇਤੀ, ਉਹ ਗੁਰਪੁਰਬ ਬਿਆਨਾ ਕਰ ਗਏ। ਇਹ ਅਕਾਲ ਫਾਊਂਡੇਸ਼ਨ ਉਹਨਾਂ ਦੇ ਦੀ ਸੋਚ ਦੇ ਮੁਤਾਬਕ ਹੋਂਦ ਵਿੱਚ ਆਈ ਸੀ ਤੇ ਪਹਿਲਾਂ ਉਹਦੇ ਇਹਨਾਂ ਨੂੰ ਕਨਵੀਨਰ ਚੁਣਿਆ ਗਿਆ ਸੀ, ਪਰ ਜਿਹੜਾ ਉਹ ਹੀ ਨਿਰੰਕਾਰੀਆਂ ਦੇ ਵਿਰੁੱਧ ਉਹ ਉਸ ਤੋਂ ਵੀ ਪਹਿਲਾਂ ਸ਼ੁਰੂ ਹੋ ਚੁੱਕਾ ਸੀ।
ਹੂੰ ਹੂੰ
ਤੇ ਇਹ ਜਿਹੜੇ ਸਾਰੇ ਸਿੰਘ ਸੀ, ਭਾਈ ਸੁਰਿੰਦਰ ਸਿੰਘ ਸੋਢੀ, ਜਥੇਦਾਰ ਰਾਮ ਸਿੰਘ ਚਲੱਦਾ, ਤੇ ਇਹ ਉਦੋਂ ਇੱਕ ਬੈਂਕ ਦੀ ਬ੍ਰਾਂਚ ਦੇ ਮੈਨੇਜਰ ਹੁੰਦੇ ਸੀ ਤੇ ਹਥਿਆਰਾਂ ਦੀ ਲੋੜ ਹੁੰਦੀ ਸੀ, ਪੈਸੇ ਦੀ ਲੋੜ ਹੁੰਦੀ ਸੀ, ਤੇ ਉਹ ਇੱਕ ਸਕੀਮ ਬਣਾਈ ਗਈ। ਇਹਨਾਂ ਆਖਿਆ ਵੀ ਤੁਸੀਂ ਆ ਜਾਓ ਤੇ ਮੈਂ ਪੈਸੇ ਫੜਾ ਦਿਆਂਗਾ ਤੁਹਾਨੂੰ, ਤੇ ਉਹ ਹੋ ਜਾਏਗਾ ਡਾਕਾ ਤੇ ਤੁਸੀਂ ਉਹਦੇ ਹਥਿਆਰ ਲੈ ਆਇਓ।
ਹੂੰ
ਇਸ ਤਰ੍ਹਾਂ ਇਹ ਕੰਮ ਸ਼ੁਰੂ ਕੀਤਾ ਗਿਆ ਸੀ।
ਤੁਹਾਡਾ ਪਹਿਲੀ ਵਾਰ ਮਿਲਾਪ ਕਿੱਥੇ ਹੋਇਆ ਸੀ ਭਾਈ ਸਾਹਿਬ ਨਾਲ?
ਸਾਡਾ ਦਰਬਾਰ ਸਾਹਿਬ ਹੀ, ਦਰਬਾਰ ਸਾਹਿਬ।
ਹੂੰ ਉਸ ਤੋਂ ਬਾਅਦ ਸੰਘਰਸ਼ ਦੇ ਵਿੱਚ ਫਿਰ ਇਕੱਠੇ ਰਹੇ ਜੀ ਤੁਸੀਂ?
ਨਹੀਂ, ਆਪਾਂ ਤੇ ਇਕੱਠੇ, ਜੋ ਸਾਡੀ ਜਥੇਬੰਦੀ ਇਕੱਠੀ ਹੀ ਅਕਾਲ ਫਾਊਂਡੇਸ਼ਨ।
ਹੂੰ
ਪਹਿਲਾਂ ਉਹ ਕਨਵੀਨਰ ਸੀ, ਫਿਰ ਬਾਅਦ ਦੇ ਵਿੱਚ ਜਦੋਂ ਅੰਡਰਗਰਾਊਂਡ ਹੋਣਾ ਪਿਆ ਸਾਰਿਆਂ ਨੂੰ ਹੀ ਤੇ ਉਹ ਦੂਰ ਹਨ, ਤੇ ਮੈਂ ਫਿਰ ਐਕਟਿੰਗ ਕਨਵੀਨਰ ਦੇ ਤੌਰ 'ਤੇ ਕੰਮ ਕੀਤਾ।
ਹੂੰ ਹੂੰ
ਫਿਰ ਬਾਅਦ 'ਚ ਮੈਂ ਕਨਵੀਨਰ ਬਣ ਗਿਆ। ਉਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਗਈ। ਬਹੁਤ ਘੱਟ ਸਿੰਘਾਂ ਨੂੰ ਜਿਹੜੀ ਆ ਸਜ਼ਾ ਹੋਈ ਸੀ। ਤੇ ਜਿਹੜਾ ਸਭ ਤੋਂ ਵੱਡਾ ਇਤਿਹਾਸਕ ਕਦਮ ਇਹਨਾਂ ਨੇ ਚੁੱਕਿਆ ਸੀ ਨਾ, ਉਹ ਸੀ ਡੀ ਜੀ ਪੀ ਗਿੱਲ, ਜਿਹੜਾ ਸਿੱਖ ਕੌਮ ਦੇ ਲਹੂ ਵਿੱਚ ਨਹਾਉਣ ਵਾਲਾ ਸੀ, ਸਿੱਖ ਨੌਜਵਾਨੀ ਦੇ ਲਹੂ ਵਿੱਚ ਨਹਾਉਣ ਵਾਲਾ ਸੀ, ਉਹਦੀ ਉਹਦੇ ਡਰਾਮੇ ਨੂੰ ਇਹਨਾਂ ਨੇ ਜੱਗ ਜ਼ਾਹਰ ਕੀਤਾ। ਜਦੋਂ ਉਹਨੇ ਯਤਨ ਕੀਤਾ ਵੀ ਪ੍ਰੈਸ ਕਾਨਫਰੰਸ ਕਰਕੇ ਵੱਡੀ ਇੰਟਰਨੈਸ਼ਨਲ ਪ੍ਰੈਸ ਬੁਲਾ ਕੇ ਇੱਥੇ ਚੰਡੀਗੜ੍ਹ ਦੇ ਵਿੱਚ ਬੁਲਾਈ, ਤੇ ਉਹਦੇ ਵਿੱਚ ਇਹ ਦੱਸਣ ਦਾ ਉਹਨੇ ਯਤਨ ਕੀਤਾ ਵੀ ਇੱਕ ਬਹੁਤ ਵੱਡਾ ਖਾੜਕੂ ਆ ਜਿਹੜਾ ਜੁਝਾਰੂ ਸਿੰਘ ਆ,
ਹੂੰ ਹੂੰ
ਉਹਨੇ ਆਤਮ ਸਮਰਪਣ ਕਰਤਾ। ਤੇ ਉਹ ਪ੍ਰੈਸ ਵਾਲੀ ਪ੍ਰੈਸ ਆ ਗਈ ਸਾਰੀ, ਜਦੋਂ ਬੈਠੀ ਸੀ, ਇਹਨੂੰ ਇੱਕ ਕਾਗਜ਼ ਆ ਜਿਹੜਾ ਉਮਰਾ ਨੰਗਲਾ ਹੁਣ ਵੀ ਜਿਹੜਾ ਕੇਸਾਂ ਦੇ ਵਿੱਚ ਫਸਿਆ ਵਾ, ਜੀਵਨ ਸਿੰਘ ਉਮਰਾ ਨੰਗਲ ਦਾ ਬੇਟਾ ਜਿਹੜਾ, ਜਦੋਂ ਉਹਨੂੰ ਸਿੰਘਾਂ ਨੇ ਸੋਧਾ ਲਾਇਆ ਸੀ ਤੇ ਇਹਨੂੰ ਫਿਰ ਸਿੱਧਾ ਹੀ ਭਰਤੀ ਕੀਤਾ ਗਿਆ ਸੀ ਬਾਅਦ ਦੇ ਵਿੱਚ।
ਹੂੰ
ਹਾਂ ਨਹੀਂ, ਜੀਵਨ ਸਿੰਘ ਉਮਰਾ ਨੰਗਲ ਦੇ ਬੇਟੇ ਨੂੰ,
ਹੂੰ
ਤੇ ਉਹ ਫਿਰ ਇਹ ਉਹਦਾ ਬੇਟਾ ਸੀ, ਅੱਗੋਂ ਪੋਤਰਾ ਸੀ ਜੀਵਨ ਸਿੰਘ ਉਮਰਾ ਨੰਗਲ ਦਾ, ਇਹਨੂੰ ਫਿਰ ਸਿੱਧਾ ਭਰਤੀ ਕੀਤਾ ਗਿਆ ਸੀ ਪੁਲਿਸ ਦੇ ਵਿੱਚ।
ਹੂੰ
ਤੇ ਇਹਨੇ ਉਹ ਕਾਗਜ਼ ਲਿਖ ਕੇ ਜਿਹੜਾ ਗਿੱਲ ਦੀ ਨੇ ਡਰਾਮਾ ਖੇਡਿਆ ਸੀ ਵੀ ਉੱਥੇ ਕਾਗਜ਼ ਤੁਸੀਂ ਇਹ ਪੜ੍ਹ ਦੇਣਾ ਵੀ ਮੈਂ ਆਤਮ ਸਮਰਪਣ ਕਰਤਾ, ਅਸੀਂ ਹਾਰ ਮੰਨ ਲਈ, ਇਹੋ ਜਿਹੀਆਂ ਗੱਲਾਂ। ਜਦੋਂ ਇਹਨੂੰ ਪ੍ਰੈਸ ਦੇ ਸਾਹਮਣੇ ਲਿਆਂਦਾ ਗਿਆ ਮੰਚ ਦੇ ਉੱਤੇ, ਤੇ ਇਹਨੇ ਫਤਿਹ ਬੁਲਾ ਕੇ ਇਹਨੇ ਕਿਹਾ ਵੀ ਆਹ ਜਿਹੜਾ ਕਾਗਜ਼ ਆ ਮੇਰੇ ਹੱਥ 'ਚ ਫੜਾਇਆ, ਇਹ ਇਹਨੇ ਲਿਖਿਆ ਤੇ ਅਸਲੀਅਤ ਸੱਚਾਈ ਇਹ ਆ ਕਿ ਮੈਂ, ਮੇਰਾ ਇੱਕ ਛੋਟਾ ਜਿਹਾ ਬੇਟਾ ਤੇ ਮੇਰੀ ਸਿੰਘਣੀ ਲੰਬੇ ਸਮੇਂ ਤੋਂ, ਕਿੰਨਾ ਸਮਾਂ ਹੋ ਗਿਆ ਜੀ?
ਦਸ ਦਸ ਮਹੀਨੇ।
ਦਸ ਮਹੀਨਿਆਂ ਤੋਂ ਇਹਨਾਂ ਦੀ ਇਲੀਗਲ ਕਸਟਡੀ 'ਚ, ਇਹਨਾਂ ਦਾ ਟਾਰਚਰ ਸਿਆ। ਤੇ ਹੁਣ ਕੱਲ੍ਹ ਤੁਸੀਂ ਇੱਕ ਖਬਰ ਪੜ੍ਹ ਲਓਗੇ ਕਿ ਧਾਮੀ ਨੂੰ ਪੁਲਿਸ ਨੇ ਅਰੈਸਟ ਕੀਤਾ, ਬਰਾਮਦਗੀ ਵਾਸਤੇ ਲੈ ਕੇ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਖਾੜਕੂਆਂ ਨੇ ਛਡਾਉਣ ਦਾ ਯਤਨ ਕੀਤਾ ਤੇ ਦਵੱਲੀ ਗੋਲੀ ਦੇ ਵਿੱਚ ਧਾਮੀ ਤੇ ਉਹਦਾ ਬੱਚਾ ਤੇ ਉਹਦੀ ਸਿੰਘਣੀ ਮਾਰੇ ਗਏ। ਉਹ ਜਿਹੜੀ ਖਬਰ ਸੀ ਉਹਨੇ ਪੂਰੀ ਦੁਨੀਆ ਦੇ ਵਿੱਚ ਇੱਕ ਸੁਨਹਿਰੀ ਇਤਿਹਾਸ ਵਾਂਗੂ ਜੁਝਾਰੂ ਸੰਘਰਸ਼ ਦੀ ਸੱਚਾਈ ਨੂੰ ਦਰਜ ਕਰ ਦਿੱਤਾ। ਇਹ ਸਭ ਤੋਂ ਵੱਡਾ ਇਹਨਾਂ ਦਾ ਐਕਸ਼ਨ ਸੀ। ਤੇ ਫਿਰ ਇਹਨਾਂ ਨੂੰ ਇਹਨਾਂ ਦੇ ਉੱਤੇ ਫਿਰ ਝੂਠਾ ਕੇਸ ਪਾਇਆ ਗਿਆ। ਇਹਨਾਂ ਬੀਬੀ ਕੁਲਬੀਰ ਕੌਰ ਇਹਨਾਂ ਦੀ ਸਿੰਘਣੀ ਨੂੰ ਵੀ, ਤੇ ਬੱਚਾ ਹੀ ਰਣਵੀਰ ਸਿੰਘ ਛੋਟਾ ਜਿਹਾ, ਉਹਦੇ ਸਾਹਮਣੇ ਇਹਨਾਂ ਨੂੰ ਕੋਹ ਕੋਹ ਕੇ ਟਾਰਚਰ ਕੀਤਾ। ਤੇ ਉਹਦੀਆਂ ਜਿਹੜੀਆਂ ਮੈਡੀਕਲ ਰਿਪੋਰਟਾਂ ਨੇ ਨਾ, ਉਹ ਵੀ ਪੰਜਾਬ ਪੁਲਿਸ ਦੀ ਹਿੰਦ ਸਟੇਟ ਦੀ ਕਰੂਅਲਟੀ ਨੂੰ ਜੱਗ ਜ਼ਾਹਰ ਕਰਦੀਆਂ। ਪਰ ਇਹਨਾਂ ਨੇ ਸਾਰਾ ਸਹਾਰਿਆ ਤੇ ਫਿਰ ਜੇਲ੍ਹ 'ਚ ਭੇਜਿਆ ਗਿਆ ਝੂਠਾ ਕੇਸ ਪਾ ਕੇ। ਉਹ ਜਿਹਨੇ ਕੇਸ ਪਾਇਆ ਸੀ ਨਾ, ਆਨੰਦਪੁਰ ਸਾਹਿਬ ਤੋਂ ਦਾ ਕੇਸ ਪਾਇਆ ਗਿਆ ਸੀ ਵੀ ਜਿਹੜੀ ਜੋ ਵੀ ਕਹਾਣੀ ਘੜੀ ਗਈ, ਉਹ ਮੈਨੂੰ ਮੁੜ ਕੇ ਜਦੋਂ ਜੇਲ੍ਹ ਬਰੇਕ ਹੋਈ ਉਸ ਤੋਂ ਬਾਅਦ ਇੱਕ ਵਾਰੀ ਮੈਨੂੰ ਲੈ ਕੇ ਤਰੀਕ ਪੇਸ਼ ਤੇ ਇੱਥੇ ਚੰਡੀਗੜ੍ਹ ਆਇਆ ਨਾਭੇ ਜੇਲ੍ਹ ਚੋਂ। ਉਹਨੇ ਮੈਨੂੰ ਸਾਰੀ ਕਹਾਣੀ ਦੱਸੀ ਵੀ ਆ ਅਸੀਂ ਉੱਥੇ ਸ਼ੁਗਲ ਸ਼ਗਲ ਉਹਦੇ ਨਾਲ ਉਹਦੇ ਨਾਲ ਵੀ ਕਰਦੇ ਰਹੇ। ਪਰ ਇੱਕ ਬਹੁਤ ਵੱਡਾ ਇਤਿਹਾਸਕ ਕਦਮ ਸੀ ਜਿਹਨੇ ਸ਼ਹਿਰੀ ਸੁਨਹਿਰੀ ਇਤਿਹਾਸ ਸਿਰਜ ਦਿੱਤਾ। ਤੇ ਅਖੀਰ ਜਦੋਂ ਸਮਾਂ ਆ ਗਿਆ, ਜਿਹੜੀ ਮੌਤ ਆ ਉਹ ਵੀ ਬਹੁਤ ਚੰਗੀ ਇਹਨੂੰ ਮੰਨਿਆ ਜਾਏਗਾ। ਬੇਸ਼ੱਕ ਅੱਜ ਪਰਿਵਾਰ ਨੂੰ ਚਾਹੇ ਹੋਰ ਦੋਸਤਾਂ ਮਿੱਤਰਾਂ ਨੂੰ ਥੋੜ੍ਹਾ ਸਦਮਾ ਤੇ ਹੁੰਦਾ ਹੀ ਆ, ਪਰ ਏਡੀ ਵਧੀਆ ਮੌਤ। ਗੱਲਾਂ ਕਰਦੇ ਕਰਦੇ ਇੱਕ ਇੱਥੇ ਬੀਬੀ ਆ ਖਾਲਸਾ, ਉਹਦਾ ਬੇਟਾ ਬਿਮਾਰ ਸੀ, ਉਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਜਾ ਰਹੇ ਸੀ ਹੋਸਪਿਟਲ, ਅਤੇ ਇਹਨੇ ਪਿੱਛੋਂ ਫੋਨ ਕੀਤਾ ਵੀ ਮੈਨੂੰ ਵੀ ਨਾਲ ਹੀ ਲੈ ਜਾਓ, ਅਤੇ ਉਹ ਛੇਤੀ ਨਾਲ ਆਏ। ਥੋੜ੍ਹੀ ਜਿਹੀ ਪ੍ਰੋਬਲਮ ਹੋਈ, ਮੇਰੇ ਖਿਆਲ ਇਹ ਸਾਇਲੈਂਸ ਅਟੈਕ ਸੀ, ਅਤੇ ਪੰਜਾਂ ਮਿੰਟਾਂ ਦੇ ਵਿੱਚ ਵਿੱਚ
ਬਿਲਕੁਲ
ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ।
ਜਿੱਥੇ ਉਹਨਾਂ ਨੂੰ ਉਹਨਾਂ ਉਹਨਾਂ ਦੇ ਸੰਘਰਸ਼ ਕਰਕੇ ਯਾਦ ਕੀਤਾ ਜਾਂਦਾ, ਤਾਂ ਉੱਥੇ ਖਾਸ ਤੌਰ 'ਤੇ ਵੀ ਇੱਕ ਕਹਿ ਸਕਦੇ ਹਾਂ ਵੀ ਕੁਦਰਤ ਤੌਰ 'ਤੇ ਗੁਣ ਸੀਗਾ ਵੀ ਜੇ ਉਹ ਚਾਹੇ ਬੱਚੇ ਨੂੰ ਮਿਲਦੇ ਸੀ ਜਾਂ ਬਜ਼ੁਰਗ ਨੂੰ ਮਿਲਦੇ ਸੀ ਤਾਂ ਨਿਮਰਤਾ ਬੜੀ ਸੀ ਉਹਨਾਂ 'ਚ।
ਵੇਖੋ, ਇਹ ਤੇ ਹਰ ਸਿੱਖ ਦੇ ਵਿੱਚ ਗੁਰੂ ਮਹਾਰਾਜ ਨੇ ਭਰੀ ਆ, ਹੋਣੀ ਚਾਹੀਦੀ ਆ, ਤੇ ਉਹਨਾਂ 'ਚ ਵੀ।
ਬਿਲਕੁਲ, ਸੰਘਰਸ਼ਸ਼ੀਲ ਯੋਧੇ ਭਾਈ ਕੰਵਰ ਸਿੰਘ ਧਾਮੀ ਸਰੀਰਕ ਤੌਰ 'ਤੇ ਵਿਛੋੜਾ ਦੇ ਗਏ ਨੇ, ਤਾਂ ਔਰ ਇਸੇ ਦੇ ਸੰਬੰਧ ਵਿੱਚ ਚੰਡੀਗੜ੍ਹ ਦੇ ਸੈਕਟਰ ਪੱਚੀ ਦੇ ਵਿੱਚ ਭਾਈ ਕੰਵਰ ਸਿੰਘ ਧਾਮੀ ਦਾ ਸੰਸਕਾਰ ਕਰਨ ਵਾਸਤੇ ਜਿਹੜਾ ਪੰਥਕ ਸ਼ਖਸੀਅਤਾਂ ਦੇ ਨਾਲ ਨਾਲ ਜਿਹੜੀਆਂ ਸਿੱਖ ਸੰਗਤਾਂ ਨੇ ਉਹ ਵੀ ਇਕੱਤਰ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਅੱਗੇ ਵੀ ਤਮਾਮ ਸਾਰੀ ਕੋਸ਼ਿਸ਼ ਰਹੇਗੀ ਕਿ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਦੀ ਜ਼ਿੰਦਗੀ ਬਾਬਤ ਵਾਰਤਾ ਲੈ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਈਏ। ਧੰਨਵਾਦ।